ਕੈਨੇਡਾ 'ਚ ਡਿਪੋਰਟ ਹੋਣ ਤੋਂ 5 ਘੰਟੇ ਠੀਕ ਪਹਿਲਾਂ ਜੋ ਹੋਇਆ, ਇਸ ਪੰਜਾਬੀ ਨਾਲ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਉਹ ਆਪਣੀ ਡਿਪੋਰਟੇਸ਼ਨ ਲਈ ਤਿਆਰ ਸੀ। ਟਿਕਟ ਹੱਥ ਵਿੱਚ ਸੀ, ਬੈਗ ਪੈਕ ਸੀ ਤੇ ਦਿਲ ਵਿੱਚ ਸਿਰਫ ਇੱਕ ਖਾਮੋਸ਼ੀ। ਬਾਹਰ ਬਰਫ਼ ਪੈ ਰਹੀ ਸੀ ਤੇ ਕਮਰੇ ਦੀਆਂ ਕੰਧਾਂ ਵੀ ਜਿਵੇਂ ਉਸ ਨੂੰ ਵਿਦਾ ਕਰ ਰਹੀਆਂ ਸਨ। ਪਰ ਉਦੋਂ ਦਰਵਾਜ਼ੇ ਤੇ ਬੈਲ ਹੋਈ ਅਤੇ ਉਹ ਬੈਲ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੋੜ ਬਣ ਗਈ। ਜੋ ਬੰਦਾ ਉਸ ਦਰਵਾਜ਼ੇ ਦੇ ਬਾਹਰ ਖੜ੍ਹਾ ਸੀ, ਉਸਨੇ ਇੱਕ ਖਬਰ ਦਿੱਤੀ। ਐਸੀ ਖਬਰ ਜਿਸਨੇ ਇੱਕ ਡਿਪੋਰਟ ਹੋ ਰਹੇ ਪੰਜਾਬੀ ਨੂੰ ਕੈਨੇਡਾ ਦਾ ਹੀਰੋ ਬਣਾ ਦਿੱਤਾ। ਜੋ ਉਸ ਨਾਲ ਉਦੋਂ ਹੋਇਆ, ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ, ਕਿਉਂਕਿ ਇਹ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ। ਅੱਜ ਅਸੀਂ ਤੁਹਾਨੂੰ ਉਹੀ ਸੱਚੀ ਕਹਾਣੀ ਸੁਣਾਉਣ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਤੁਹਾਡੀਆਂ ਅੱਖਾਂ ਵੀ ਭਰ ਆਉਣਗੀਆਂ ਤੇ ਦਿਲ ਵਿੱਚ ਇੱਕ ਗੱਲ ਪੱਕੀ ਹੋ ਜਾਵੇਗੀ, ਨੇਕੀ ਕਦੇ ਵਿਅਰਥ ਨਹੀਂ ਜਾਂਦੀ। ਅਮਨਦੀਪ ਨੇ ਆਪਣੇ ਹੱਥ ਵਿੱਚ ਚਾਹ ਦਾ ਕੱਪ ਫੜਿਆ ਹੋਇਆ ਸੀ ਤੇ ਬਿਨਾਂ ਕੁਝ ਕਹੇ ਖਾਲੀ ਨਜ਼ਰਾਂ ਨਾਲ ਸਾਹਮਣੇ ਦੇਖ ਰਿਹਾ ਸੀ। ਸਾਰਾ ਕਮਰਾ ਖਾਮੋਸ਼ ਸੀ। ਸਿਰਫ ਹੀਟਰ ਦੀ ਆਵਾਜ਼ ਆ ਰਹੀ ਸੀ, ਜੋ ਉਸ ਦੀ ਉਦਾਸੀ ਵਿੱਚ ਹੋਰ ਭਾਰ ਪਾ ਰਹੀ ਸੀ। ਕੱਲ੍ਹ ਹੀ ਉਸ ਨੂੰ ਇਮੀਗ੍ਰੇਸ਼ਨ ਆਫਿਸ ਤੋਂ ਈਮੇਲ ਆਈ ਸੀ ਕਿ ਤੁਹਾਡੀ ਅਰਜ਼ੀ ਰੱਦ ਕਰ ਦਿੱਤੀ ਗਈ ਹੈ, ਤੁਸੀਂ 24 ਘੰਟਿਆਂ ਅੰਦਰ ਕੈਨੇਡਾ ਛੱਡ ਦਿਓ। ਉਹ ਸ਼ਬਦ ਉਸ ਦੇ ਦਿਮਾਗ ਵਿੱਚ ਘੁੰਮ ਰਹੇ ਸਨ। 5 ਸਾਲਾਂ ਦੀ ਮਿਹਨਤ, ਬੇਅੰਤ ਰਾਤਾਂ ਦੀ ਡਰਾਈਵਿੰਗ, ਸੜਕਾਂ ਤੇ ਬਿਤਾਏ ਘੰਟੇ ਤੇ ਬੇਅੰਤ ਉਮੀਦਾਂ, ਸਭ ਇੱਕ ਪਲ ਵਿੱਚ ਖਤਮ। ਉਸਨੇ ਆਪਣੇ ਆਪ ਨਾਲ ਹੌਲੇ ਜਿਹਾ ਕਿਹਾ, ਲੱਗਦਾ ਰੱਬ ਨੇ ਵੀ ਮੇਰਾ ਟਰੱਕ ਰੋਕ ਦਿੱਤਾ। ਉਹ ਟੇਬਲ ਤੇ ਰੱਖੇ ਪਾਸਪੋਰਟ ਵੱਲ ਵੇਖ ਰਿਹਾ ਸੀ, ਜਿਸ ਤੇ ਡਿਪੋਰਟੇਸ਼ਨ ਦੀ ਮੋਹਰ ਲੱਗੀ ਹੋਈ ਸੀ। ਉਸ ਮੋਹਰ ਨੇ ਜਿਵੇਂ ਉਸ ਦੇ ਸਾਰੇ ਸੁਪਨੇ ਤੇ ਇੱਕ ਸੱਟ ਮਾਰੀ ਹੋਵੇ। ਉਹਨੂੰ ਯਾਦ ਆਇਆ ਜਦੋਂ ਪਹਿਲੀ ਵਾਰ ਕੈਨੇਡਾ ਆਇਆ ਸੀ। ਨਵਾਂ ਦੇਸ਼, ਨਵੀਆਂ ਸੜਕਾਂ ਤੇ ਇੱਕ ਉਮੀਦ ਕਿ ਹੁਣ ਜੀਵਨ ਸਿੱਧਾ ਹੋ ਜਾਵੇਗਾ। ਉਸ ਦੀ ਮਾਂ ਨੇ ਤਦ ਕਿਹਾ ਸੀ, "ਪੁੱਤ, ਮਿਹਨਤ ਕਰੀ ਜਾ, ਰੱਬ ਇਨਸਾਫ ਕਰੇਗਾ।" ਅਮਨਦੀਪ ਨੇ ਉਹ ਗੱਲ ਕਦੇ ਨਹੀਂ ਭੁੱਲੀ। ਪਰ ਅੱਜ ਉਹ ਗੱਲ ਵੀ ਫਿੱਕੀ ਲੱਗ ਰਹੀ ਸੀ। ਉਸਨੇ ਆਪਣੇ ਹੱਥਾਂ ਨੂੰ ਦੇਖਿਆ, ਜੋ ਕਈ ਵਾਰ ਸਟੀਅਰਿੰਗ ਪਕੜਦੇ ਪਕੜਦੇ ਸੱਖਣੇ ਹੋ ਗਏ ਸਨ। ਉਹਨਾਂ ਹੱਥਾਂ ਨਾਲ ਉਸਨੇ ਆਪਣਾ ਭਵਿੱਖ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਹੁਣ ਉਹੀ ਹੱਥ ਖਾਲੀ ਪਏ ਸਨ। ਉਸਨੇ ਫਰਸ਼ ਤੇ ਪਿਆ ਪੁਰਾਣਾ ਬੈਗ ਚੁੱਕਿਆ ਤੇ ਸਮਾਨ ਪਾਉਣਾ ਸ਼ੁਰੂ ਕੀਤਾ। ਕੁਝ ਕੱਪੜੇ, ਪਾਸਪੋਰਟ, ਕੁਝ ਤਸਵੀਰਾਂ ਤੇ ਇੱਕ ਜਪਜੀ ਸਾਹਿਬ ਦਾ ਗੁਟਕਾ ਸਾਹਿਬ ਵੀ ਬੈਗ 'ਚ ਰੱਖ ਲਿਆ। ਉਹ ਗੁਟਕਾ ਉਸ ਨੂੰ ਉਸ ਦੀ ਮਾਂ ਨੇ ਦਿੱਤਾ ਸੀ। ਕਹਿੰਦੀ ਸੀ, ਜਦੋਂ ਵੀ ਡਰ ਲੱਗੇ, ਇਹ ਖੋਲ੍ਹ ਲੈਣਾ। ਕਮਰੇ ਦੀਆਂ ਕੰਧਾਂ ਤੇ ਕੁਝ ਤਸਵੀਰਾਂ ਲਟਕੀਆਂ ਹੋਈਆਂ ਸਨ। ਉਸ ਦਾ ਟਰੱਕ, ਉਸ ਦੇ ਦੋਸਤ ਤੇ ਇੱਕ ਫੋਟੋ ਜਦੋਂ ਉਹ ਪਹਿਲੀ ਵਾਰ ਬਰੈਂਪਟਨ ਦੇ ਇੱਕ ਸਟੇਸ਼ਨ ਤੇ ਖੜ੍ਹਾ ਸੀ। ਉਹਨਾਂ ਤਸਵੀਰਾਂ 'ਚ ਉਸ ਦੀ ਮੁਸਕਾਨ ਸੀ, ਪਰ ਅੱਜ ਉਸੇ ਚਿਹਰੇ ਤੇ ਇੱਕ ਗਹਿਰਾ ਦੁੱਖ ਸੀ। ਚਾਹ ਦਾ ਕੱਪ ਖਾਲੀ ਹੋ ਗਿਆ ਸੀ ਤੇ ਉਸਨੇ ਹੌਲੇ ਨਾਲ ਟੇਬਲ ਤੇ ਰੱਖ ਦਿੱਤਾ। ਬਾਹਰ ਬਰਫ਼ ਹੋਰ ਤੇਜ਼ ਪੈ ਰਹੀ ਸੀ। ਉਸ ਨੂੰ ਮਹਿਸੂਸ ਹੋਇਆ ਜਿਵੇਂ ਹਰ ਬਰਫ਼ ਦਾ ਕਣ ਉਸ ਦੇ ਮਨ ਵਿੱਚ ਡੁੱਬਦਾ ਜਾ ਰਿਹਾ ਹੈ। ਫੋਨ ਦੀ ਘੰਟੀ ਵੱਜੀ, ਪਰ ਉਸਨੇ ਚੁੱਕਿਆ ਨਹੀਂ। ਉਹ ਜਾਣਦਾ ਸੀ, ਹੁਣ ਸੁਣਨ ਲਈ ਕੁਝ ਬਚਿਆ ਨਹੀਂ ਸੀ।
ਉਸਨੇ ਖਿੜਕੀ ਖੋਲ੍ਹੀ ਤੇ ਬਾਹਰ ਵੇਖਿਆ। ਖਾਲੀ ਸੜਕ, ਦੂਰ ਇੱਕ ਟਰੱਕ ਦੀ ਲਾਈਟ ਤੇ ਹਵਾ ਦੀ ਗੂੰਜ। ਉਸ ਨੂੰ ਲੱਗਿਆ ਜਿਵੇਂ ਇਹ ਸੜਕਾਂ ਉਸ ਨੂੰ ਵੀ ਵਿਦਾ ਕਰ ਰਹੀਆਂ ਹਨ।
ਮੈਂ ਇੱਥੇ ਜ਼ਿੰਦਗੀ ਲੱਭਣ ਆਇਆ ਸੀ ਤੇ ਹੁਣ ਖਾਲੀ ਹੱਥ ਜਾ ਰਿਹਾ ਹਾਂ, ਉਸਨੇ ਆਪ ਹੀ ਆਪ ਬੁਲਾਇਆ। ਉਸ ਸਮੇਂ ਦਰਵਾਜ਼ੇ ਤੇ ਹੌਲੀ ਜਿਹੀ ਬੈਲ ਹੋਈ। ਅਮਨਦੀਪ ਠਹਿਰ ਗਿਆ। ਉਸ ਦੇ ਦਿਮਾਗ 'ਚ ਇੱਕ ਪਲ ਲਈ ਡਰ ਤੇ ਉਮੀਦ ਦੋਵੇਂ ਆ ਗਏ। ਇਹ ਕੌਣ ਹੋ ਸਕਦਾ ਇਸ ਵੇਲੇ, ਉਸਨੇ ਸੋਚਿਆ। ਹੌਲੀ-ਹੌਲੀ ਦਰਵਾਜ਼ੇ ਵੱਲ ਵਧਿਆ, ਪਰ ਬੈਲ ਮੁੜ ਹੋਈ, ਇਸ ਵਾਰੀ ਥੋੜ੍ਹੀ ਤੇਜ਼। ਉਸ ਦਾ ਦਿਲ ਜ਼ੋਰ ਨਾਲ ਧੜਕਣ ਲੱਗਾ। ਉਸਨੇ ਹੱਥ ਹੌਲੇ ਨਾਲ ਹੈਂਡਲ ਤੇ ਰੱਖਿਆ ਤੇ ਇੱਕ ਡੂੰਘੀ ਸਾਹ ਲਈ। ਦਰਵਾਜ਼ਾ ਖੋਲ੍ਹਣ ਤੋਂ ਪਹਿਲਾਂ ਉਸ ਦੇ ਮਨ 'ਚ ਇੱਕੋ ਸਵਾਲ ਸੀ, ਕੀ ਇਹ ਮੇਰੀ ਕਹਾਣੀ ਦਾ ਅੰਤ ਹੈ ਜਾਂ ਸ਼ੁਰੂਆਤ? ਦਰਵਾਜ਼ਾ ਖੁੱਲ੍ਹਿਆ ਤਾਂ ਸਾਹਮਣੇ ਉਸ ਦਾ ਦੋਸਤ ਗੁਰਪ੍ਰੀਤ ਖੜ੍ਹਾ ਸੀ। ਚਿਹਰੇ ਤੇ ਚਿੰਤਾ ਸਾਫ਼ ਦਿਖ ਰਹੀ ਸੀ। ਉਸਨੇ ਹੌਲੀ ਜਿਹਾ ਕਿਹਾ, "ਚੱਲ ਤਿਆਰ ਹੋ ਜਾ, ਹਵਾਈ ਅੱਡੇ ਜਾਣ ਦਾ ਸਮਾਂ ਹੋ ਗਿਆ।" ਅਮਨਦੀਪ ਕੁਝ ਪਲ ਚੁੱਪ ਰਿਹਾ। ਉਸਨੇ ਸਿਰਫ ਹੌਲੀ ਜਿਹਾ ਸਿਰ ਹਿਲਾਇਆ ਤੇ ਕਮਰੇ ਅੰਦਰ ਵਾਪਸ ਗਿਆ। ਬੈਗ ਉੱਥੇ ਹੀ ਪਿਆ ਸੀ, ਜਿਸ ਵਿੱਚ ਉਸ ਦੀ ਸਾਰੀ ਜ਼ਿੰਦਗੀ ਸਮਾਈ ਹੋਈ ਸੀ। ਕੁਝ ਕੱਪੜੇ, ਕੁਝ ਯਾਦਾਂ ਤੇ ਥੋੜ੍ਹੀ ਉਮੀਦ। ਉਸਨੇ ਬੈਗ ਚੁੱਕਿਆ ਤੇ ਦਰਵਾਜ਼ਾ ਹੌਲੀ ਨਾਲ ਬੰਦ ਕਰ ਦਿੱਤਾ, ਜਿਵੇਂ ਕਿਸੇ ਆਪਣੇ ਨੂੰ ਅਲਵਿਦਾ ਕਹਿ ਰਿਹਾ ਹੋਵੇ। ਸੀੜ੍ਹੀਆਂ ਉਤਰਦਿਆਂ ਉਸ ਦਾ ਦਿਲ ਭਾਰਾ ਹੋ ਗਿਆ ਸੀ। ਹੇਠਾਂ ਪਹੁੰਚ ਕੇ ਗੁਰਪ੍ਰੀਤ ਨੇ ਕਿਹਾ, "ਸੰਜੀਵ ਵੀ ਬਾਹਰ ਗੱਡੀ 'ਚ ਉਡੀਕ ਕਰ ਰਿਹਾ ਹੈ, ਚੱਲ ਦੇਰ ਨਾ ਕਰੀਏ।" ਦੋਵੇਂ ਗੱਡੀ ਵੱਲ ਵਧੇ। ਗੱਡੀ ਚੱਲ ਪਈ। ਤਿੰਨੋਂ ਖਾਮੋਸ਼ ਸਨ। ਰੇਡੀਓ ਵੀ ਬੰਦ ਸੀ। ਸਿਰਫ ਟਾਇਰਾਂ ਦੀ ਆਵਾਜ਼ ਸੁਣਾਈ ਦੇ ਰਹੀ ਸੀ, ਜੋ ਬਰਫ਼ ਤੇ ਰਗੜ ਖਾ ਰਹੀ ਸੀ। ਗੁਰਪ੍ਰੀਤ ਨੇ ਚੁੱਪੀ ਤੋੜੀ ਤੇ ਕਿਹਾ, "ਭਰਾ, ਰੱਬ ਤੇ ਭਰੋਸਾ ਰੱਖ। ਕਈ ਵਾਰੀ ਆਖਰੀ ਪਲ ਤੇ ਚਮਤਕਾਰ ਵੀ ਹੋ ਜਾਂਦੇ ਨੇ।" ਅਮਨਦੀਪ ਨੇ ਹੌਲੀ ਜਿਹਾ ਮੁਸਕਰਾ ਦਿੱਤਾ, ਪਰ ਅੱਖਾਂ 'ਚ ਦਰਦ ਛੁਪਿਆ ਨਹੀਂ ਸੀ। ਉਸਨੇ ਸੋਚਿਆ, ਮੇਰੇ ਲਈ ਹੁਣ ਚਮਤਕਾਰ ਵੀ ਦੇਰ ਨਾਲ ਆਉਣਗੇ। ਹਾਈਵੇ ਤੇ ਅਚਾਨਕ ਦੂਰ ਧੂੰਏਂ ਦੀ ਇੱਕ ਲੇਅਰ ਦਿਖਾਈ ਦਿੱਤੀ। ਪਹਿਲਾਂ ਸਭ ਨੇ ਸੋਚਿਆ ਕਿ ਸ਼ਾਇਦ ਕੋਈ ਫੈਕਟਰੀ ਹੋਵੇਗੀ, ਪਰ ਜਿਵੇਂ-ਜਿਵੇਂ ਨੇੜੇ ਪਹੁੰਚੇ, ਧੂੰਆਂ ਹੋਰ ਗਾੜ੍ਹਾ ਹੋਣ ਲੱਗਾ। ਸੰਜੀਵ ਨੇ ਹੌਲੀ ਆਵਾਜ਼ 'ਚ ਕਿਹਾ, "ਇਹ ਤਾਂ ਕਿਸੇ ਫਾਰਮ ਵਾਲੇ ਘਰ ਤੋਂ ਆ ਰਿਹਾ ਹੈ।" ਗੁਰਪ੍ਰੀਤ ਨੇ ਗੱਡੀ ਹੌਲੀ ਕੀਤੀ ਤੇ ਕਿਹਾ, "ਲੱਗਦਾ ਹੈ ਅੱਗ ਲੱਗ ਗਈ ਏ।" ਅਮਨਦੀਪ ਨੇ ਤੁਰੰਤ ਕਿਹਾ, "ਰੋਕ ਗੱਡੀ, ਵੇਖੀਏ ਕੋਈ ਫਸਿਆ ਤਾਂ ਨਹੀਂ।" ਗੁਰਪ੍ਰੀਤ ਨੇ ਅੱਖਾਂ ਵੱਡੀਆਂ ਕੀਤੀਆਂ, "ਪਾਗਲ ਹੋਇਆ ਹੈ, ਅੱਗ 'ਚ ਚੜ੍ਹਨਾ ਹੈ?" ਪਰ ਅਮਨਦੀਪ ਨੇ ਗੱਲ ਨਹੀਂ ਸੁਣੀ। ਉਸ ਦਾ ਮਨ ਕਹਿ ਰਿਹਾ ਸੀ ਕਿ ਕੋਈ ਅੰਦਰ ਮਦਦ ਦੀ ਉਡੀਕ ਕਰ ਰਿਹਾ ਹੈ। ਉਸਨੇ ਗੱਡੀ ਰੋਕੀ ਤੇ ਬਾਹਰ ਨਿਕਲ ਪਿਆ। ਧੂੰਏਂ ਨੇ ਕੁਝ ਵੀ ਦਿਸਣ ਨਹੀਂ ਦਿੱਤਾ। ਦੂਰੋਂ ਅੱਗ ਦੀਆਂ ਲਪਟਾਂ ਸਪਸ਼ਟ ਦਿਖ ਰਹੀਆਂ ਸਨ। ਉਸਨੇ ਦੌੜ ਕੇ ਗੇਟ ਖੋਲ੍ਹਿਆ ਤੇ ਅੰਦਰ ਗਿਆ। ਫਾਰਮ ਦਾ ਮਾਲਕ ਚੀਕ ਰਿਹਾ ਸੀ, "ਮੇਰੀ ਬੀਵੀ ਤੇ ਮੇਰਾ ਕੁੱਤਾ ਅੰਦਰ ਨੇ, ਉਸ ਨੂੰ ਪਲੀਜ਼ ਬਚਾ ਲੈ।" ਬਿਨਾਂ ਇੱਕ ਸੈਕਿੰਡ ਸੋਚੇ ਅਮਨਦੀਪ ਅੱਗ ਵੱਲ ਦੌੜਿਆ। ਉਸ ਦੇ ਦੋਸਤ ਬਾਹਰ ਖੜ੍ਹੇ ਚੀਕਦੇ ਰਹੇ, "ਅਮਨ, ਰੁਕ ਜਾ!" ਪਰ ਉਹ ਰੁਕਿਆ ਨਹੀਂ। ਅੰਦਰ ਦਾਖਲ ਹੁੰਦੇ ਹੀ ਧੂੰਆਂ ਅੱਖਾਂ 'ਚ ਚੁੱਭਿਆ, ਸਾਹ ਲੈਣਾ ਔਖਾ ਹੋ ਗਿਆ, ਪਰ ਉਸਨੇ ਇੱਕ ਚੀਕ ਸੁਣੀ, ਕਿਸੇ ਔਰਤ ਦੀ। ਉਹ ਆਵਾਜ਼ ਵੱਲ ਦੌੜਿਆ। ਘਰ ਦੇ ਅੰਦਰ ਬੇਹੋਸ਼ ਬਜ਼ੁਰਗ ਔਰਤ ਪਈ ਸੀ ਤੇ ਨੇੜੇ ਹੀ ਕੁੱਤਾ ਭੌਂਕ ਰਿਹਾ ਸੀ। ਅਮਨਦੀਪ ਨੇ ਪਹਿਲਾਂ ਔਰਤ ਨੂੰ ਚੁੱਕਿਆ ਤੇ ਬਾਹਰ ਵੱਲ ਦੌੜਿਆ। ਗੁਰਪ੍ਰੀਤ ਤੇ ਸੰਜੀਵ ਨੇ ਮਿਲ ਕੇ ਉਸ ਨੂੰ ਬਾਹਰ ਕੱਢਿਆ, ਪਰ ਔਰਤ ਨੇ ਕਿਹਾ, "ਮੇਰਾ ਪਤੀ ਅੰਦਰ ਹੈ, ਕਿਰਪਾ ਕਰਕੇ ਉਸ ਨੂੰ ਵੀ ਬਚਾਓ।"
ਅਮਨਦੀਪ ਨੇ ਇੱਕ ਪਲ ਲਈ ਅੱਖਾਂ ਬੰਦ ਕੀਤੀਆਂ ਤੇ ਮੁੜ ਅੰਦਰ ਦੌੜਿਆ। ਇਸ ਵਾਰੀ ਅੱਗ ਹੋਰ ਤੇਜ਼ ਹੋ ਚੁੱਕੀ ਸੀ। ਛੱਤ ਤੋਂ ਚਿੰਗਾਰੀਆਂ ਝੜ ਰਹੀਆਂ ਸਨ। ਅੰਦਰੋਂ ਗਰਮੀ ਇੰਨੀ ਸੀ ਕਿ ਸਾਹ ਲੈਣਾ ਮੁਸ਼ਕਿਲ ਹੋ ਰਿਹਾ ਸੀ। ਉਸਨੇ ਚਾਰੇ ਪਾਸੇ ਵੇਖਿਆ, ਪਰ ਕਿਸੇ ਦਾ ਪਤਾ ਨਹੀਂ ਸੀ। ਧੂੰਏਂ ਵਿੱਚ ਅਚਾਨਕ ਇੱਕ ਛਾਂ ਨਜ਼ਰ ਆਈ। ਉਹ ਕਿਸੇ ਬੰਦੇ ਦੀ ਲੱਗੀ। ਉਸਨੇ ਹੱਥ ਅੱਗੇ ਵਧਾਇਆ ਤੇ ਇੱਕ ਪੁਰਸ਼ ਦੇ ਬਾਂਹ ਨੂੰ ਛੂਹਿਆ। ਉਹ ਬਜ਼ੁਰਗ ਸੀ ਤੇ ਬੇਹੋਸ਼ ਪਿਆ ਸੀ। ਅਮਨਦੀਪ ਨੇ ਉਸ ਨੂੰ ਖਿੱਚ ਕੇ ਬਾਹਰ ਵੱਲ ਚੱਲਣਾ ਸ਼ੁਰੂ ਕੀਤਾ, ਪਰ ਅੱਗ ਨੇ ਰਸਤਾ ਰੋਕ ਲਿਆ ਸੀ। ਪਿੱਛੇ ਧੂੰਆਂ, ਅੱਗ ਤੇ ਅੰਦਰ ਫਸਿਆ ਅਮਨਦੀਪ। ਬਾਹਰ ਖੜੇ ਗੁਰਪ੍ਰੀਤ ਤੇ ਸੰਜੀਵ ਚੀਕ ਰਹੇ ਸਨ,
ਅਮਨ, ਬਾਹਰ ਆ! ਪਰ ਅਮਨਦੀਪ ਨੂੰ ਹੁਣ ਨਾ ਰਸਤਾ ਦਿਖ ਰਿਹਾ ਸੀ, ਨਾ ਸਾਹ ਆ ਰਿਹਾ ਸੀ। ਸਿਰਫ ਇੱਕ ਆਵਾਜ਼ ਜੋ ਉਸ ਨੂੰ ਅੰਦਰੋਂ ਕਹਿ ਰਹੀ ਸੀ, ਬਚਾਣਾ ਏ, ਕਿਸੇ ਤਰ੍ਹਾਂ। ਧੂੰਆਂ ਇੰਨਾ ਵੱਧ ਗਿਆ ਸੀ ਕਿ ਅਮਨਦੀਪ ਨੂੰ ਕੁਝ ਵੀ ਦਿਖ ਨਹੀਂ ਰਿਹਾ ਸੀ। ਅੱਖਾਂ ਚੁੱਭ ਰਹੀਆਂ ਸਨ ਤੇ ਹਰ ਸਾਹ ਜਿਵੇਂ ਅੱਗ ਦੀ ਗਰਮੀ ਨਾਲ ਸੜ ਰਿਹਾ ਸੀ। ਉਸਨੇ ਆਪਣਾ ਮੂੰਹ ਕਮੀਜ਼ ਨਾਲ ਢਕਿਆ ਤੇ ਹੱਥ ਨਾਲ ਰਸਤਾ ਟਟੋਲਦਾ ਹੋਇਆ ਅੱਗੇ ਵਧਿਆ। ਬਜ਼ੁਰਗ ਆਦਮੀ ਦਾ ਵਜ਼ਨ ਜ਼ਿਆਦਾ ਸੀ, ਪਰ ਉਹ ਹਾਰ ਨਹੀਂ ਮੰਨ ਰਿਹਾ ਸੀ। ਹੋ ਜਾਏਗਾ, ਬਸ ਥੋੜਾ ਜਿਹਾ ਹੋਰ, ਉਹ ਆਪਣੇ ਆਪ ਨਾਲ ਬੋਲਦਾ ਗਿਆ। ਅੱਗ ਦੀਆਂ ਲਪਟਾਂ ਛੱਤ ਤੱਕ ਚੜ੍ਹ ਗਈਆਂ ਸਨ, ਲੱਕੜਾਂ ਟੁੱਟ ਕੇ ਡਿੱਗ ਰਹੀਆਂ ਸਨ। ਹਰ ਚੀਜ਼ ਚੀਕ ਰਹੀ ਸੀ, ਜਿਵੇਂ ਘਰ ਵੀ ਦਰਦ ਮਹਿਸੂਸ ਕਰ ਰਿਹਾ ਹੋਵੇ। ਉਹ ਬਜ਼ੁਰਗ ਆਦਮੀ ਨੂੰ ਖਿੱਚਦਾ ਹੋਇਆ ਦਰਵਾਜ਼ੇ ਵੱਲ ਲੈ ਗਿਆ। ਬਾਹਰ ਦੀ ਰੌਸ਼ਨੀ ਧੂੰਏਂ ਵਿੱਚੋਂ ਥੋੜ੍ਹੀ-ਥੋੜ੍ਹੀ ਦਿਖ ਰਹੀ ਸੀ। ਉਹ ਸੋਚ ਰਿਹਾ ਸੀ, ਹੋਰ ਸਿਰਫ ਕੁਝ ਕਦਮ, ਬਸ ਕਦਮ। ਜਦ ਉਹ ਬਾਹਰ ਪਹੁੰਚਿਆ ਤਾਂ ਗੁਰਪ੍ਰੀਤ ਤੇ ਸੰਜੀਵ ਨੇ ਉਸ ਨੂੰ ਫੜ ਕੇ ਖਿੱਚਿਆ। ਬਜ਼ੁਰਗ ਨੂੰ ਫੌਰਨ ਬਾਹਰ ਪਾ ਦਿੱਤਾ ਗਿਆ, ਪਰ ਅਮਨਦੀਪ ਖੁਦ ਧਰਤੀ ਉੱਤੇ ਡਿੱਗ ਪਿਆ। ਚਿਹਰੇ ਤੇ ਰਾਖ, ਹੱਥ ਸੜੇ ਹੋਏ ਤੇ ਸਾਹ ਹੌਲੀ-ਹੌਲੀ ਚੱਲ ਰਿਹਾ ਸੀ। ਕਿਸੇ ਨੇ ਪਾਣੀ ਦੀ ਬਾਲਟੀ ਲਿਆ ਕੇ ਉਸ ਦੇ ਉੱਤੇ ਡਾਲੀ। ਕੁਝ ਪਲਾਂ ਵਿੱਚ ਉਹ ਹੌਲੀ-ਹੌਲੀ ਹੋਸ਼ ਵਿੱਚ ਆ ਗਿਆ। ਔਰਤ ਤੇ ਬਜ਼ੁਰਗ ਦੋਵੇਂ ਰੋ ਰਹੇ ਸਨ, ਤੁਸੀਂ ਸਾਡੀ ਜਾਨ ਬਚਾਈ ਪੁੱਤ। ਅਮਨਦੀਪ ਨੇ ਹੌਲੀ ਜਿਹਾ ਮੁਸਕਰਾ ਕੇ ਕਿਹਾ, ਰੱਬ ਨੇ ਬਚਾਇਆ ਜੀ, ਤੇ ਖਾਮੋਸ਼ ਹੋ ਗਿਆ। ਪਰ ਉਸਨੇ ਫਿਰ ਅੱਖਾਂ ਖੋਲ੍ਹ ਕੇ ਪੁੱਛਿਆ, ਅੰਦਰ ਹੋਰ ਕੋਈ ਹੈ? ਔਰਤ ਨੇ ਕੰਬਦੀ ਆਵਾਜ਼ ਵਿੱਚ ਕਿਹਾ, ਜਾਨਵਰ ਅਜੇ ਵੀ ਵਿੱਚ ਨੇ। ਅਮਨਦੀਪ ਦੇ ਦੋਸਤਾਂ ਨੇ ਕਿਹਾ, ਹੁਣ ਕਾਫੀ ਹੋ ਗਿਆ, ਬਸ ਕਰ। ਪਰ ਉਹ ਉੱਠ ਗਿਆ। ਬਿਨਾਂ ਕਿਸੇ ਗੱਲ ਦੇ ਉਹ ਮੁੜ ਫਾਰਮ ਵੱਲ ਦੌੜ ਪਿਆ। ਸੰਜੀਵ ਨੇ ਉਸ ਦੇ ਪਿੱਛੇ ਆਵਾਜ਼ ਮਾਰੀ, ਅਮਨ, ਪਾਗਲ ਹੋ ਗਿਆ ਹੈ? ਪਰ ਉਹ ਰੁਕਿਆ ਨਹੀਂ। ਪੂਰਾ ਫਾਰਮ ਅੱਗ ਦੇ ਵਿੱਚ ਲਪਟਾਂ ਦੇ ਵਿੱਚ ਸੀ। ਅੰਦਰੋਂ ਗਾਵਾਂ ਤੇ ਘੋੜੇ ਚੀਕ ਰਹੇ ਸਨ। ਉਹਨਾਂ ਦੀਆਂ ਆਵਾਜ਼ਾਂ ਸੁਣ ਕੇ ਅਮਨਦੀਪ ਦਾ ਦਿਲ ਕੰਬ ਗਿਆ। ਉਸਨੇ ਬਾਰਨ ਦਾ ਦਰਵਾਜ਼ਾ ਲੱਤ ਮਾਰ ਕੇ ਖੋਲ੍ਹਿਆ। ਗਰਮੀ ਨੇ ਮੂੰਹ ਤੇ ਚੋਟ ਮਾਰੀ, ਪਰ ਉਹ ਅੱਗੇ ਵਧਦਾ ਗਿਆ। ਉਸਨੇ ਰੱਸੇ ਖੋਲ੍ਹਣੇ ਸ਼ੁਰੂ ਕੀਤੇ ਤੇ ਜਾਨਵਰਾਂ ਨੂੰ ਬਾਹਰ ਧੱਕਿਆ। ਇੱਕ ਘੋੜਾ ਡਰਿਆ ਹੋਇਆ ਸੀ ਤੇ ਹਿੱਲ ਨਹੀਂ ਰਿਹਾ ਸੀ। ਅਮਨਦੀਪ ਨੇ ਉਸ ਦੇ ਸਿਰ ਤੇ ਹੱਥ ਫੇਰਿਆ ਤੇ ਕਿਹਾ, ਡਰ ਨਾ, ਨਿਕਲ ਜਾ, ਤੇ ਉਸ ਨੂੰ ਬਾਹਰ ਧੱਕਿਆ। ਬਾਹਰ ਖੜੇ ਲੋਕ ਹੈਰਾਨ ਹੋ ਕੇ ਇਹ ਸਭ ਦੇਖ ਰਹੇ ਸਨ। ਕਿਸੇ ਨੇ ਫੋਨ ਕੱਢ ਕੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਪੁਲਿਸ ਤੇ ਅੱਗ ਬੁਝਾਉਣ ਵਾਲੀ ਟੀਮ ਵੀ ਪਹੁੰਚ ਗਈ ਸੀ। ਜਦ ਅਮਨਦੀਪ ਆਖਰੀ ਜਾਨਵਰ ਨੂੰ ਬਾਹਰ ਕੱਢ ਕੇ ਆਇਆ ਤਾਂ ਉਸ ਦੀ ਕਮੀਜ਼ ਪੂਰੀ ਸੜ ਚੁੱਕੀ ਸੀ ਤੇ ਚਿਹਰਾ ਕਾਲਾ ਹੋ ਗਿਆ ਸੀ, ਪਰ ਅੱਖਾਂ ਵਿੱਚ ਸਿਰਫ ਸਕੂਨ ਸੀ। ਅੱਗ ਬੁਝਾਉਣ ਵਾਲੇ ਨੇ ਉਸ ਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, ਮੈਨੂੰ ਨਹੀਂ ਪਤਾ ਤੁਸੀਂ ਕੌਣ ਹੋ, ਪਰ ਤੁਸੀਂ ਹੀਰੋ ਹੋ। ਅਮਨਦੀਪ ਨੇ ਕੁਝ ਨਹੀਂ ਕਿਹਾ, ਸਿਰਫ ਹੌਲੀ ਜਿਹਾ ਹੱਸਿਆ ਤੇ ਹਵਾ ਵੱਲ ਵੇਖਿਆ। ਧੂੰਏਂ ਵਿੱਚੋਂ ਸੂਰਜ ਦੀ ਲਾਈਟ ਨਿਕਲ ਰਹੀ ਸੀ, ਜਿਵੇਂ ਰੱਬ ਖੁਦ ਉਸ ਦੀ ਪਿੱਠ ਥਪਥਪਾ ਰਿਹਾ ਹੋਵੇ।
ਪਰ ਜਦ ਸਭ ਕੁਝ ਸ਼ਾਂਤ ਹੋ ਗਿਆ ਤਾਂ ਉਸ ਨੂੰ ਇੱਕ ਅਜੀਬ ਜਿਹੀ ਘਬਰਾਹਟ ਹੋਈ। ਉਸ ਦੇ ਦਿਲ ਵਿੱਚ ਆਇਆ, ਰੱਬ ਨੇ ਮੈਨੂੰ ਇਸ ਕੰਮ ਲਈ ਕਿਉਂ ਚੁਣਿਆ, ਉਹ ਵੀ ਠੀਕ ਕੈਨੇਡਾ ਛੱਡਣ ਤੋਂ ਕੁਝ ਘੰਟੇ ਪਹਿਲਾਂ? ਕੀ ਇਹੀ ਮੇਰਾ ਆਖਿਰਲਾ ਕੰਮ ਸੀ? ਉਸਨੇ ਹੌਲੀ ਨਾਲ ਦੋਸਤਾਂ ਵੱਲ ਵੇਖਿਆ ਤੇ ਕਿਹਾ, ਚਲੋ ਹੁਣ ਹਵਾਈ ਅੱਡੇ ਚੱਲੀਏ। ਗੁਰਪ੍ਰੀਤ ਨੇ ਹੱਕੇ-ਬੱਕੇ ਹੋ ਕੇ ਪੁੱਛਿਆ, ਤੂੰ ਪਾਗਲ ਹੈ? ਅੱਜ ਜਾਨਾਂ ਬਚਾਈਆਂ ਨੇ, ਹੁਣ ਜਾਏਂਗਾ? ਅਮਨਦੀਪ ਨੇ ਸਿਰਫ ਇੱਕ ਗੱਲ ਕਹੀ, ਸ਼ਾਇਦ ਮੇਰਾ ਰਸਤਾ ਹੁਣ ਵੀ ਉਹੀ ਹੈ, ਪਰ ਪਤਾ ਨਹੀਂ ਮੰਜ਼ਿਲ ਬਦਲ ਗਈ ਹੋਵੇ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਭਰੋਸਾ ਸੀ, ਜਿਵੇਂ ਉਸ ਨੂੰ ਪਤਾ ਸੀ ਕਿ ਇਹ ਘਟਨਾ ਖਤਮ ਨਹੀਂ ਹੋਈ, ਇਹ ਸਿਰਫ ਸ਼ੁਰੂਆਤ ਹੈ। ਉਸ ਰਾਤ ਅਮਨਦੀਪ ਘਰ ਵਾਪਸ ਆਇਆ ਤਾਂ ਸਰੀਰ ਥੱਕਿਆ ਹੋਇਆ ਸੀ, ਪਰ ਦਿਲ ਵਿੱਚ ਇੱਕ ਅਜੀਬ ਜਿਹਾ ਸਕੂਨ ਸੀ। ਉਸਨੇ ਨਾ ਕਿਸੇ ਨੂੰ ਦੱਸਿਆ ਕਿ ਉਹ ਖਬਰਾਂ ਵਿੱਚ ਆ ਗਿਆ ਹੈ, ਨਾ ਸੋਸ਼ਲ ਮੀਡੀਆ ਤੇ ਕੁਝ ਵੇਖਿਆ। ਬਸ ਸ਼ਾਂਤ ਹੋ ਕੇ ਬਿਸਤਰੇ ਤੇ ਲੇਟ ਗਿਆ। ਗੁਰਪ੍ਰੀਤ ਤੇ ਸੰਜੀਵ ਉਸ ਦੇ ਨਾਲ ਬੈਠੇ ਸਨ, ਦੋਵੇਂ ਚੁੱਪ। ਕੁਝ ਪਲਾਂ ਬਾਅਦ ਗੁਰਪ੍ਰੀਤ ਨੇ ਕਿਹਾ, ਯਾਰ, ਤੂੰ ਅੱਜ ਜੋ ਕੀਤਾ ਹੈ ਉਹ ਕੋਈ ਆਮ ਗੱਲ ਨਹੀਂ। ਕੈਨੇਡਾ ਦੇ ਲੋਕ ਤੇਰਾ ਨਾਮ ਯਾਦ ਰੱਖਣਗੇ। ਅਮਨਦੀਪ ਨੇ ਹੌਲੀ ਜਿਹਾ ਮੁਸਕਰਾਇਆ ਤੇ ਕਿਹਾ, ਮੈਂ ਤਾਂ ਸਿਰਫ ਕਰਤੱਵ ਕੀਤਾ ਏ, ਬਾਕੀ ਸਭ ਕਿਸਮਤ ਹੀ ਜਾਣਦੀ ਹੈ। ਅਗਲੇ ਸਵੇਰ ਅਮਨਦੀਪ ਜਾਗਿਆ ਤਾਂ ਫੋਨ ਤੇ ਦਰਜਨਾਂ ਮਿਸਡ ਕਾਲਾਂ ਤੇ ਮੈਸੇਜ ਸਨ। ਉਸਨੇ ਧਿਆਨ ਨਾਲ ਵੇਖਿਆ, ਕਿਸੇ ਨੇ ਖਬਰਾਂ ਦੀ ਲਿੰਕ ਭੇਜੀ ਸੀ। ਸਿਰਲੇਖ ਸੀ, "Punjabi truck driver saves Canadian family from fire." ਉਸਨੇ ਸਕਰੀਨ ਕੁਝ ਪਲ ਦੇਖੀ ਤੇ ਫਿਰ ਰੱਖ ਦਿੱਤੀ। ਉਸ ਨੂੰ ਕੋਈ ਖੁਸ਼ੀ ਨਹੀਂ ਸੀ ਕਿ ਉਹ ਮਸ਼ਹੂਰ ਹੋ ਗਿਆ। ਉਸ ਦਾ ਦਿਲ ਅਜੇ ਵੀ ਉਸ ਡਿਪੋਰਟੇਸ਼ਨ ਵਾਲੀ ਚਿੱਠੀ ਵਿੱਚ ਅਟਕਿਆ ਹੋਇਆ ਸੀ। ਉਹ ਕਮਰੇ ਤੋਂ ਬਾਹਰ ਆਇਆ ਤਾਂ ਬਾਹਰ ਹੌਲੀ-ਹੌਲੀ ਬਰਫ਼ ਪੈ ਰਹੀ ਸੀ। ਉਹ ਸੜਕ ਵੱਲ ਵੇਖ ਰਿਹਾ ਸੀ ਜਿੱਥੇ ਉਸਨੇ ਕਈ ਵਾਰ ਟਰੱਕ ਖੜ੍ਹਾ ਕੀਤਾ ਸੀ। ਅੱਜ ਉਹ ਸੜਕ ਵੀ ਖਾਲੀ ਸੀ, ਜਿਵੇਂ ਉਸ ਦੇ ਜਾਣ ਦੀ ਉਡੀਕ ਕਰ ਰਹੀ ਹੋਵੇ। ਗੁਰਪ੍ਰੀਤ ਨੇ ਕਿਹਾ, ਭਰਾ, ਅੱਜ ਤੂੰ ਹਵਾਈ ਅੱਡੇ ਜਾ ਰਿਹਾ ਹੈ? ਅਮਨਦੀਪ ਨੇ ਹੌਲੀ ਜਿਹਾ ਸਿਰ ਹਿਲਾਇਆ, ਹਾਂ, ਆਖਰੀ ਵਾਰ। ਉਹ ਤਿਆਰ ਹੋਇਆ ਤੇ ਬੈਗ ਚੁੱਕਿਆ। ਅੰਦਰੋਂ ਗੁਰਪ੍ਰੀਤ ਦੀਆਂ ਅੱਖਾਂ ਭਰੀਆਂ ਹੋਈਆਂ ਸਨ। ਸੰਜੀਵ ਨੇ ਉਸ ਨੂੰ ਗਲੇ ਲਗਾਇਆ ਤੇ ਕਿਹਾ, ਜੇ ਕਿਸੇ ਚਮਤਕਾਰ ਦੀ ਥੋੜ੍ਹੀ ਵੀ ਉਮੀਦ ਹੋਵੇ, ਮੈਂ ਦੱਸਦਾ ਰਵਾਂਗਾ। ਅਮਨਦੀਪ ਨੇ ਹੱਸ ਕੇ ਕਿਹਾ, ਚਮਤਕਾਰਾਂ ਦਾ ਸਮਾਂ ਖਤਮ ਹੋ ਗਿਆ ਯਾਰ। ਉਹ ਗੱਡੀ ਵਿੱਚ ਬੈਠੇ ਤੇ ਹਵਾਈ ਅੱਡੇ ਵੱਲ ਚੱਲ ਪਏ। ਸੜਕਾਂ ਤੇ ਟ੍ਰੈਫਿਕ ਘੱਟ ਸੀ, ਬਰਫ਼ ਦੀ ਚਮਕ ਅੱਖਾਂ ਵਿੱਚ ਪੈ ਰਹੀ ਸੀ, ਪਰ ਉਸ ਦਾ ਦਿਲ ਕਿਸੇ ਹੋਰ ਹੀ ਸੋਚ ਵਿੱਚ ਸੀ। ਉਸਨੇ ਆਪਣੇ ਆਪ ਨਾਲ ਹੌਲੀ ਆਵਾਜ਼ ਵਿੱਚ ਕਿਹਾ, ਇੰਨੇ ਸਾਲ ਮਿਹਨਤ ਕੀਤੀ, ਸਿਰਫ ਇਸ ਦਿਨ ਲਈ? ਗੁਰਪ੍ਰੀਤ ਨੇ ਉਸ ਦੀ ਗੱਲ ਸੁਣੀ ਤੇ ਕਿਹਾ, ਨਹੀਂ ਯਾਰ, ਤੂੰ ਜਿਸ ਦਿਨ ਲੋਕਾਂ ਨੂੰ ਬਚਾਇਆ, ਉਹੀ ਤੇਰੀ ਜਿੱਤ ਸੀ। ਬਾਕੀ ਕਾਗਜ਼ ਸਿਰਫ ਕਾਗਜ਼ ਨੇ। ਜਦ ਉਹ ਏਅਰਪੋਰਟ ਦੇ ਨੇੜੇ ਪਹੁੰਚੇ, ਗੁਰਪ੍ਰੀਤ ਦਾ ਫੋਨ ਵੱਜਿਆ। ਉਸਨੇ ਸਕਰੀਨ ਵੇਖੀ ਤੇ ਅਚਾਨਕ ਉਸ ਦਾ ਚਿਹਰਾ ਬਦਲ ਗਿਆ। ਇਹ ਤੈਨੂੰ ਹੀ ਲੱਭ ਰਹੇ ਨੇ? ਉਸਨੇ ਹੈਰਾਨੀ ਨਾਲ ਕਿਹਾ, ਕੌਣ? ਗੁਰਪ੍ਰੀਤ ਨੇ ਕਿਹਾ, canadaimmigration ਆਫਿਸ ਤੋਂ ਕਾਲ ਆਈ ਸੀ। ਉਹਨਾਂ ਨੇ ਕਿਹਾ ਹੈ ਕਿ ਕੋਈ ਅਫਸਰ ਤੈਨੂੰ ਮਿਲਣਾ ਚਾਹੁੰਦਾ ਹੈ, ਬਹੁਤ ਜ਼ਰੂਰੀ ਮਾਮਲਾ ਹੈ।
ਅਮਨਦੀਪ ਕੁਝ ਸਮਾਂ ਚੁੱਪ ਰਿਹਾ। ਉਸ ਨੂੰ ਸਮਝ ਨਹੀਂ ਆਈ ਕਿ ਹੁਣ ਇਹ ਕੀ ਨਵੀਂ ਗੱਲ ਹੈ। ਉਸਨੇ ਪੁੱਛਿਆ, "ਉਹ ਕਿੱਥੇ ਨੇ?" ਗੁਰਪ੍ਰੀਤ ਨੇ ਕਿਹਾ, "ਉਹ ਕਹਿ ਰਹੇ ਨੇ ਉਹ ਤੇਰੇ ਘਰ ਹੀ ਆ ਰਹੇ ਨੇ ਹੁਣੇ।" ਗੱਡੀ ਦਾ ਰੁਖ ਮੁੜ ਗਿਆ। ਤਿੰਨੋਂ ਵਾਪਸ ਉਸ ਦੇ ਕਮਰੇ ਵੱਲ ਚਲੇ। ਅਮਨਦੀਪ ਦਾ ਦਿਲ ਹੁਣ ਹੋਰ ਤੇਜ਼ ਧੜਕ ਰਿਹਾ ਸੀ। ਕੀ ਇਹ ਕੋਈ ਗਲਤੀ ਹੋਈ ਸੀ ਜਾਂ ਕੋਈ ਨਵਾਂ ਮੁਸੀਬਤ ਆ ਰਹੀ ਹੈ? ਜਦ ਉਹ ਕਮਰੇ ਦੇ ਬਾਹਰ ਪਹੁੰਚੇ, ਉੱਥੇ ਇੱਕ ਕਾਲੇ ਕੋਟ ਵਾਲਾ ਬੰਦਾ ਖੜ੍ਹਾ ਸੀ, ਹੱਥ ਵਿੱਚ ਫਾਈਲ ਤੇ ਚਿਹਰੇ ਤੇ ਗੰਭੀਰਤਾ। ਗੁਰਪ੍ਰੀਤ ਨੇ ਹੌਲੀ ਆਵਾਜ਼ ਵਿੱਚ ਕਿਹਾ, "ਲੱਗਦਾ ਇਹੀ ਹੈ।" ਅਮਨਦੀਪ ਨੇ ਡੂੰਘੀ ਸਾਹ ਲਈ ਤੇ ਦਰਵਾਜ਼ੇ ਵੱਲ ਵਧਿਆ। ਉਹ ਬੰਦਾ ਹੌਲੇ ਨਾਲ ਬੋਲਿਆ, "ਤੁਸੀਂ ਅਮਨਦੀਪ ਸਿੰਘ ਹੋ?" ਅਮਨਦੀਪ ਨੇ ਸਿਰ ਹਿਲਾਇਆ। ਉਹ ਬੰਦਾ ਹੌਲੇ ਮੁਸਕਰਾਇਆ ਤੇ ਕਿਹਾ, "ਮੈਨੂੰ ਤੁਹਾਨੂੰ ਇੱਕ ਖਬਰ ਦੇਣੀ ਹੈ ਜੋ ਸਭ ਕੁਝ ਬਦਲ ਸਕਦੀ ਹੈ।" ਉਹ ਬੰਦਾ ਕਮਰੇ ਅੰਦਰ ਆਇਆ ਤੇ ਟੇਬਲ ਤੇ ਫਾਈਲ ਰੱਖ ਕੇ ਕਿਹਾ, "ਤੁਸੀਂ ਕੱਲ੍ਹ ਜੋ ਕੀਤਾ, ਉਹ ਸਿਰਫ਼ ਇੱਕ ਬਹਾਦਰੀ ਨਹੀਂ ਸੀ, ਉਹ ਕੈਨੇਡਾ ਦੀ ਇਨਸਾਨੀਅਤ ਦੀ ਸਭ ਤੋਂ ਵੱਡੀ ਮਿਸਾਲ ਸੀ।" ਅਮਨਦੀਪ ਹੈਰਾਨ ਹੋ ਕੇ ਉਸ ਦੀ ਗੱਲ ਸੁਣ ਰਿਹਾ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕੀ ਹੈ। ਅਫਸਰ ਨੇ ਕੁਰਸੀ ਖਿੱਚ ਕੇ ਬੈਠਦਿਆਂ ਕਿਹਾ, "ਮੈਂ canadaimmigration ਵਿਭਾਗ ਤੋਂ ਹਾਂ। ਸਾਨੂੰ ਤੁਹਾਡੇ ਬਾਰੇ ਇੱਕ ਖਾਸ ਰਿਪੋਰਟ ਮਿਲੀ ਹੈ।" ਗੁਰਪ੍ਰੀਤ ਤੇ ਸੰਜੀਵ ਪਾਸੇ ਖੜ੍ਹੇ ਸਨ। ਦੋਵੇਂ ਇੱਕ ਦੂਜੇ ਵੱਲ ਵੇਖ ਰਹੇ ਸਨ। ਕਮਰੇ ਵਿੱਚ ਕੁਝ ਪਲਾਂ ਲਈ ਖਾਮੋਸ਼ੀ ਛਾ ਗਈ। ਅਫਸਰ ਨੇ ਫਾਈਲ ਖੋਲ੍ਹੀ ਤੇ ਇੱਕ ਕਾਗਜ਼ ਬਾਹਰ ਕੱਢਿਆ। "ਇਹ ਤੁਹਾਡੀ ਅਰਜ਼ੀ ਹੈ ਜਿਸ ਨੂੰ ਰੱਦ ਕੀਤਾ ਗਿਆ ਸੀ, ਪਰ ਹੁਣ ਉੱਪਰਲੇ ਅਧਿਕਾਰੀਆਂ ਨੇ ਇਸ ਦੀ ਦੁਬਾਰਾ ਸਮੀਖਿਆ ਕੀਤੀ ਹੈ।" ਅਮਨਦੀਪ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਉਸਨੇ ਹੌਲੇ ਜਿਹਾ ਪੁੱਛਿਆ, "ਹੁਣ ਕੀ ਹੋਇਆ ਜੀ?" ਅਫਸਰ ਨੇ ਮੁਸਕਰਾ ਕੇ ਕਿਹਾ, "ਤੁਹਾਡੀ ਡਿਪੋਰਟੇਸ਼ਨ ਰੋਕ ਦਿੱਤੀ ਗਈ ਹੈ। ਤੁਹਾਡਾ ਕੇਸ ਮਨੁੱਖੀ ਤੇ ਦਇਆ ਦੇ ਆਧਾਰ ਤੇ ਦੁਬਾਰਾ ਵੇਖਿਆ ਗਿਆ ਹੈ ਤੇ ਤੁਹਾਨੂੰ ਹੁਣ ਕੈਨੇਡਾ ਦਾ ਸਥਾਈ ਦਰਜਾ ਮਿਲ ਗਿਆ ਹੈ।"
ਇੱਕ ਪਲ ਲਈ ਸਮਾਂ ਠਹਿਰ ਗਿਆ। ਅਮਨਦੀਪ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਉਸਨੇ ਵਿਸ਼ਵਾਸ ਨਹੀਂ ਕੀਤਾ। "ਤੁਸੀਂ ਸੱਚ ਕਹਿ ਰਹੇ ਹੋ?" ਉਸਨੇ ਕੰਬਦੀ ਆਵਾਜ਼ 'ਚ ਪੁੱਛਿਆ। ਅਫਸਰ ਨੇ ਫੇਰ ਕਿਹਾ, "ਹਾਂ, ਇਹ ਰਾਜ ਸਰਕਾਰ ਵੱਲੋਂ ਪੱਕਾ ਫੈਸਲਾ ਹੈ। ਤੁਹਾਡੀ ਬਹਾਦਰੀ ਦੀ ਖਬਰ ਹਰ ਜਗ੍ਹਾ ਪਹੁੰਚ ਗਈ ਹੈ। ਜਿਸ ਜੋੜੇ ਦੀ ਜਾਨ ਤੁਸੀਂ ਬਚਾਈ, ਉਹਨਾਂ ਨੇ ਖੁਦ ਤੁਹਾਡੇ ਹੱਕ 'ਚ ਚਿੱਠੀ ਭੇਜੀ। ਉਹਨਾਂ ਕਿਹਾ ਕਿ ਤੁਸੀਂ ਕੈਨੇਡਾ ਲਈ ਮਾਣ ਹੋ।" ਅਮਨਦੀਪ ਦੇ ਹੱਥ ਕੰਬ ਰਹੇ ਸਨ। ਉਸਨੇ ਫਾਈਲ ਹੱਥ 'ਚ ਲਈ ਤੇ ਅੱਖਾਂ 'ਚੋਂ ਹੰਝੂ ਵਗ ਪਏ। ਗੁਰਪ੍ਰੀਤ ਨੇ ਉਸ ਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, "ਵੇਖਿਆ ਸੀ ਨਾ, ਚਮਤਕਾਰ ਹੁੰਦੇ ਨੇ।" ਸੰਜੀਵ ਹੱਸ ਪਿਆ ਤੇ ਕਿਹਾ, "ਯਾਰ, ਰੱਬ ਵੀ ਦੇਰ ਕਰਦਾ ਏ, ਪਰ ਹਨੇਰਾ ਨਹੀਂ ਰੱਖਦਾ।" ਉਹ ਸਭ ਹੱਸਣ ਤੇ ਰੋਣ ਦੇ ਵਿਚਕਾਰ ਖੜ੍ਹੇ ਸਨ। ਕਮਰੇ ਦਾ ਮਾਹੌਲ ਬਦਲ ਗਿਆ ਸੀ। ਜਿੱਥੇ ਕੱਲ੍ਹ ਮਾਯੂਸੀ ਸੀ, ਅੱਜ ਉੱਥੇ ਉਮੀਦ ਸੀ। ਅਮਨਦੀਪ ਨੇ ਗੁਰਪ੍ਰੀਤ ਵੱਲ ਦੇਖ ਕੇ ਕਿਹਾ, "ਲੱਗਦਾ ਹੈ ਮਾਂ ਦੀਆਂ ਦੁਆਵਾਂ ਨੇ ਅੱਜ ਕੈਨੇਡਾ ਤੱਕ ਰਸਤਾ ਲੱਭ ਲਿਆ।" ਉਸਨੇ ਮਾਂ ਨੂੰ ਫੋਨ ਕੀਤਾ। ਜਿਵੇਂ ਹੀ ਮਾਂ ਨੇ ਸੁਣਿਆ ਕਿ ਪੁੱਤ ਡਿਪੋਰਟ ਨਹੀਂ ਹੋ ਰਿਹਾ, ਉਹ ਰੋ ਪਈ। "ਰੱਬ ਮੇਰਾ ਚੰਨ ਰੱਖੇ ਪੁੱਤ, ਤੂੰ ਜਿੱਤ ਗਿਆ।" ਉਹਨਾਂ ਸ਼ਬਦਾਂ ਨੇ ਅਮਨਦੀਪ ਦੇ ਦਿਲ ਨੂੰ ਛੂਹ ਲਿਆ। ਕੁਝ ਦਿਨ ਬਾਅਦ ਅਮਨਦੀਪ ਨੂੰ ਕੈਨੇਡਾ ਸਰਕਾਰ ਵੱਲੋਂ ਇੱਕ ਇਨਾਮ ਦਿੱਤਾ ਗਿਆ। ਮੀਡੀਆ ਨੇ ਉਸ ਦੀ ਕਹਾਣੀ ਹਰ ਜਗ੍ਹਾ ਦਿਖਾਈ। ਪਰ ਉਸ ਦੇ ਲਈ ਸਭ ਤੋਂ ਵੱਡਾ ਇਨਾਮ ਉਹ ਖੁਸ਼ੀ ਸੀ ਜੋ ਉਸ ਦੀ ਮਾਂ ਦੇ ਚਿਹਰੇ ਤੇ ਸੀ। ਉਹ ਜਾਣਦਾ ਸੀ ਕਿ ਨੇਕੀ ਕਦੇ ਵਿਅਰਥ ਨਹੀਂ ਜਾਂਦੀ।
ਰਾਤ ਨੂੰ ਜਦੋਂ ਉਹ ਫਿਰ ਚਾਹ ਦਾ ਕੱਪ ਲੈ ਕੇ ਖਿੜਕੀ ਕੋਲ ਬੈਠਾ, ਬਰਫ਼ ਬਾਹਰ ਫਿਰ ਪੈ ਰਹੀ ਸੀ, ਪਰ ਇਸ ਵਾਰੀ ਉਹ ਠੰਡੀ ਨਹੀਂ ਲੱਗ ਰਹੀ ਸੀ। ਉਸਨੇ ਆਪਣੇ ਆਪ ਨਾਲ ਕਿਹਾ, ਕਦੇ ਵੀ ਨੇਕੀ ਕਰਨ ਤੋਂ ਡਰਨਾ ਨਹੀਂ ਚਾਹੀਦਾ, ਕਿਉਂਕਿ ਕਿਹੜਾ ਕੰਮ ਤੁਹਾਡੀ ਕਿਸਮਤ ਬਦਲ ਦੇਵੇ, ਇਹ ਕਿਸੇ ਨੂੰ ਨਹੀਂ ਪਤਾ। ਦੋਸਤੋ, ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਚੰਗੇ ਕੰਮ ਹਮੇਸ਼ਾ ਰਾਹ ਦਿਖਾਉਂਦੇ ਨੇ। ਜੇ ਤੁਸੀਂ ਵੀ ਇਹ ਸੁਨੇਹਾ ਮਹਿਸੂਸ ਕੀਤਾ ਹੈ, ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਦੋਸਤਾਂ ਨਾਲ ਜ਼ਰੂਰ ਸਾਂਝਾ ਕਰੋ, ਕਿਉਂਕਿ ਮਨੁੱਖਤਾ ਤੋਂ ਵੱਡਾ ਕੋਈ ਧਰਮ ਨਹੀਂ ਹੁੰਦਾ।